ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਚੜ੍ਹਦੀ ਕਲਾ ਜੀ, ਠੀਕ ਠਾਕ ਜੀ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦੀ ਜੀ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਨੌ ਦੋ ਤਿੰਨ ਚੌਂਹਠ ਦੋ ਸੌ ਨੌ।
ਠੀਕ ਆ।
ਹਾਂਜੀ, ਆ ਗਾਵਾਂ ਹੁਣ ਇਹ ਜੇ ਮਾਲ ਗਿਆ ਜੇ ਲੱਦ ਕੇ।
ਅੱਜ ਗਾਵਾਂ ਚਾਰ ਫਿਰ। ਅੱਛਾ, ਠੀਕ ਆ, ਠੀਕ ਆ,
ਹਾਂਜੀ, ਮਈਆਂ ਸੀ ਤੇ ਵਹਿੜਾਂ ਸੀ, ਆਹ ਹੁਣ ਇਹ ਜੇ ਆਈਆਂ ਹੀ ਆ, ਸਾਰੀਆਂ ਲੱਥੀਆਂ ਹੀ ਆ ਜੇ ਆਣ ਕੇ।
ਠੀਕ ਆ।
ਆ ਉਸੇ ਤਰ੍ਹਾਂ ਜਿਸ ਤਰ੍ਹਾਂ ਲੱਥਾ ਉਸੇ ਤਰ੍ਹਾਂ ਹੀ ਟਾਈਮ ਨਹੀਂ ਮਿਲਿਆ।
ਜਿਸ ਤਰ੍ਹਾਂ ਪਿੱਛੋਂ ਆਈਆਂ ਜੇ ਉਸ ਤਰ੍ਹਾਂ ਹੀ ਆ ਕੇ।
ਆਹ ਵੀਹ ਕੁ ਮਿੰਟ ਹੀ ਹੋਏ ਲਈਆਂ ਨੂੰ।
ਠੀਕ ਆ।
ਹਾਂਜੀ
ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰ ਲਈਏ।
ਹਾਂਜੀ ਹਾਂਜੀ ਇਹ ਤੋਂ ਹੀ ਗੱਲ ਭਾਈ,
ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਇਹਦਾ ਬੱਚਾ ਜੇ, ਇਹਦੀ ਵੱਛੀ ਜੇ ਆਹ ਵਾਲੀ, ਆਪਣੇ ਕੋਈ ਸਮਝਣਾ ਵੇਖ ਲਈ ਕਿੰਨੇ ਕੁ ਚਿਰ ਦੀ ਆ।
ਇਹਦੀ ਵੱਛੀ ਜੀ। ਹਾਂਜੀ ਆ। ਹਾਂਜੀ ਹਾਂਜੀ
ਬਾਕੀ ਕੀ ਪਲੀ ਫਲੋਸੀ ਵੱਛੀ ਆ ਜਿਹੜੀ।
ਹਾਂਜੀ
ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ
ਇਹ ਕੋ ਭਾਜੀ ਦੁੱਧ ਗਿਆਰਾਂ ਕਿਲੋ ਹੋਊਗਾ ਪੱਕਾ ਲੀਟਰ ਵਾਲਾ, ਪੱਕਾ ਲੀਟਰ ਵਾਲਾ ਗਿਆਰਾਂ ਕਿਲੋ, ਦਸਾਂ ਤੋਂ ਪਲੱਸ ਹੀ ਆ।
ਹੈਗਾ? ਪੱਕਾ ਦੁੱਧ? ਠੀਕ ਆ।
ਹਾਂਜੀ,
ਜਾਂ ਖੋਲੋ ਫਿਰ ਤੋਰੀਏ।
ਖੋਲ ਦੇਣੇ ਭਾਈ।
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਬਾਕੀ ਇਹ ਆ ਕਿ ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ। ਮਗਰ ਵੀ ਇਹਦੇ ਵੱਛੀ ਆ।
ਮਰ ਕੇ ਮਰ ਚੱਲੀ
ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ। ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੋਲਾ ਵੀ ਭਾਈ ਜਾਇਜ਼ ਜਾਇਜ਼ ਕਰ ਗਿਆ ਨਾ।
ਕਿੰਨਾ?
ਮੁੱਲ ਇਹਦਾ ਪੈਂਤੀ ਏ।
ਪੈਂਤੀ ਹਜ਼ਾਰ ਆ।
ਹਾਂਜੀ, ਲਾਸਟ ਜਿਹੜੀ ਆਪਾਂ ਦੇ ਦੇਣੀ ਆ ਨਾ, ਛੋਟ ਹੀ ਕਰਾਂਗੇ ਬੱਤੀ ਹਜ਼ਾਰ ਚ।
ਦੇਣੀ ਕਿੰਨੇ ਦੀ ਆਪਾਂ? ਹਾਂਜੀ, ਬੱਤੀ ਹਜ਼ਾਰ ਚੋਂ।
ਹਾਂਜੀ ਹਾਂਜੀ
ਬਾਕੀ ਚਲੋ ਮੌਕੇ ਤੇ ਥੋੜਾ ਬਹੁਤਾ ਹੋਰ ਕਰ ਦੋਗੇ।
ਚੱਲ ਕੋਈ ਨਹੀਂ, ਤੁਸੀਂ ਦੱਸ ਦਿਓ ਜਿਸ ਤਰ੍ਹਾਂ ਕਹਿੰਦੇ ਉਸ ਤਰ੍ਹਾਂ ਕਰ।
ਪੂਰੇ ਤੀਹ ਦੀ ਮੁਕਾ ਦਈਏ ਫਿਰ।
ਚਲੋ ਵੇਖ ਲਓ, ਵੱਛੀ ਬੜੀ ਚੰਗੀ ਹਰਪ੍ਰੀਤ ਭਾਜੀ ਏਦਾਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜਾਤ ਨਸਲ ਵਾਲੀ ਆ, ਕੋਈ ਗੱਲ ਨਹੀਂ, ਤੀਹ ਦੀ ਦੇ ਦਾਂਗੇ ਭਾਜੀ। ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀ ਸੂਈ ਜੇ, ਤਾਜੀ ਸੂਈ ਜੀ।
ਇਹ ਤਾਜੀ ਸੂਈ ਜੇ? ਆ ਵੱਛੀ ਜੇ ਇਹਦੇ ਮਗਰ, ਇਹਦੇ ਮਗਰ ਵੀ ਵੱਛੀ ਹੈ, ਸੋਹਣੀ ਵੱਛੀ ਚਿੱਟੇ ਰੰਗ ਦੀ।
ਹਾਂਜੀ, ਇਹ ਵੀ ਵੱਛੀ ਜੀ।
ਇਹ ਕੁਛ ਕੁਛ ਭਲਾ ਵੀ ਹੈਗੀਆਂ ਇਹਦੇ ਹਵਾਨੇ ਤੇ।
ਆ ਚੌਥਾ ਦਿਨ ਇਹਨੂੰ ਸੂਈ ਨੂੰ ਜੀ।
ਤੇ ਥਣ ਦੇਖ ਸਕਦੇ। ਕਿੰਨਵਾਂ ਸੂਆ ਜੇ ਇਹਦਾ?
ਇਹਦਾ ਪਹਿਲਾ ਹੀ ਸੂਆ, ਦੰਦਾਂ ਜੀ ਜੇ ਵੱਛੀ।
ਅੱਛਾ, ਪਹਿਲਾ ਹੀ ਸੂਆ ਆ।
ਹਾਂਜੀ ਹਾਂਜੀ
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਚੌਥਾ ਪੰਜਵਾਂ ਦਿਨ ਜੇ ਸੂਈ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਇਸ ਲਈ ਵੀ ਦਸਾਂ ਤੋਂ ਪਲੱਸ ਹੀ ਹੈ ਭਾਈ।
ਦਸਾਂ ਤੋਂ ਪਲੱਸ ਹੀ ਆ।
ਹਾਂਜੀ ਹਾਂਜੀ ਦੁੱਧ ਤੇਰਾਂ ਚੌਦਾਂ ਕਿਲੋ ਭਾਜੀ ਆਰਾਮ ਨਾਲ ਚਵਾਈ ਜਾਊ ਵੱਛੀ।
ਕਿੰਨਾ ਕੁ ਚਵਾਈ ਜਾਊਗੀ ਇਹ? ਤੋਰੋ ਫਿਰ ਇਹਨਾਂ ਨੂੰ।
ਤੋਰ ਦੇਣੇ ਜਿਹੜੀਆਂ ਆਈਆਂ ਨਾ ਤਾਂ ਕਰਕੇ ਕਰਦੀਆਂ ਥੋੜਾ ਜਿਹਾ।
ਬਾਕੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ ਇਹ, ਤਾਜੀ ਸੂਈ ਆ।
ਬੱਚੇ ਦਾ ਜਰਾ ਕੋਈ ਨਹੀਂ ਐਨ ਭਰਾਓ ਭਾਈ ਯਾਰ, ਦਾ ਜਰਾ ਕਰਦੀ ਜੇ ਥੋੜ੍ਹਾ।
ਤੋਰ ਦੋ ਅੰਦਰ ਅੰਦਰ ਤੋਰ ਦੋ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਜਿਹੜਾ ਕਾਫੀ ਸੰਘਣਾ ਹੁੰਦਾ ਵਾ।
ਬੱਚੇ ਕਿੱਥੇ ਮਰਨਾ ਸੀ, ਕਿੱਥੇ ਮਰ ਗਈ?
ਆ ਨੀਲੀਆਂ ਦਾ ਜੋੜਾ ਵੀਰ ਜੀ ਫਿਰ ਘਰੇ ਰੱਖਿਆ ਹੋਇਆ?
ਨਹੀਂ, ਉਹ ਤਾਂ ਵਿਕੀ ਜੇ, ਉਹ ਜਾਣੀ ਆ ਬਾਰਾਂ ਤਰੀਕ ਨੂੰ।
ਅੱਛਾ, ਉਹ ਵਿਕੀ ਆ। ਅੱਛਾ, ਬਾਰਾਂ ਤਰੀਕ ਨੂੰ ਜਾਣ ਤਾਈਆਂ ਉਧਰ ਬੰਨੀ ਆ।
ਹਾਂਜੀ, ਬਾਰਾਂ ਨੂੰ ਜਾਣੀ ਜੀ। ਹਾਂਜੀ,
ਠੀਕ ਆ, ਉਹ ਵਿਕੀ ਆ ਮੱਝ। ਤੇ ਇਹਦਾ ਕਿੰਨਾ ਕੁ ਮੁੱਲ ਰੱਖ ਲੈਣਾ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ ਤੇ ਭਾਜੀ ਅਠੱਤੀ ਹਜ਼ਾਰ ਕਰਦੇ ਜੀ।
ਹਾਂਜੀ, ਕਿੰਨੇ ਦੇ ਦਈਏ?
ਹਾਂਜੀ, ਲਾਸਟ ਜਿਹੜੀ ਆਪਾਂ ਪੈਂਤੀ ਹਜ਼ਾਰ ਦੀ ਵੱਛੀ ਦਵਾਂਗੇ।
ਠੀਕ ਹੈ, ਚਲੋ ਵਿੱਚੋਂ ਛੋਟ ਛਾਟ ਮੌਕੇ ਤੇ ਕਰ ਦੋਗੇ।
ਕੋਈ ਨਹੀਂ ਛੋਟ ਕਰਦਾ, ਬਾਕੀ ਵੱਛੀ ਥਣ ਭਾਂਡਾ ਬੜਾ ਜੇ, ਬਹੁਤ ਠੰਡੀ ਦੀ ਜੇ, ਐਡਾ ਥਣ ਕੱਢਦੀ ਪਸਮੋ।
ਉਹ ਤਰ੍ਹਾਂ ਠੰਡੀ ਧੀਰੀ ਆ? ਠੀਕ ਆ, ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਵੀ ਤੀਜੇ ਕੁ ਦਿਨ ਦੀ ਸੂਈ ਜੇ।
ਥਣ ਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੀ?
ਇਹਦੇ ਕੋਲ ਭਾਜੀ ਲੀਟਰ ਵਾਲਾ ਦਸ ਕਿਲੋ ਹੋਊਗਾ ਬੋਲਾ।
ਅੱਛਾ, ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ, ਇਹ ਭਾਜੀ ਥੋੜੀ ਵੀਰ ਕਿਸੇ ਨੇ ਸਾਂਭੀ ਘੱਟ ਆ ਦੁੱਧ, ਤੇਰਾਂ ਕੁ ਕਿਲੋ ਆਰਾਮ ਨਾਲ ਚਵਾਈ ਜਾਊ, ਦੋ ਤਿੰਨ ਕਿਲੋ ਤੇ ਵਧੂਗੀ ਅਜੇ।
ਠੀਕ ਆ, ਤੋਰੋ ਫਿਰ ਇਹਨਾਂ ਕਰੀ।
ਇਹਦੇ ਮਗਰ ਵੀ ਵੱਛੀ ਜੇ।
ਅੱਛਾ, ਇਹਦੇ ਮਗਰ ਸਾਰੀਆਂ ਮਗਰੇ ਵੱਛੀਆਂ ਜੀ?
ਹਾਂਜੀ ਹਾਂਜੀ, ਵੱਛੀਆਂ ਜੀ।
ਉਹ ਵੱਛੀ ਜਿਹੜੀ ਸਾਹਮਣੇ ਵੱਜੀ ਇਹਦੇ।
ਹਾਂਜੀ ਹਾਂਜੀ, ਉਹ ਵੀ ਤੀਜਾ ਕੁ ਦਿਨ ਹੀ ਇਹਨੂੰ ਵੀ ਸੂਈ ਨੂੰ, ਤਾਂਹੀਓ ਲੱਪੇ ਲੁੱਪੇ ਜਾਂ ਥੋੜੀ ਜਿਹੀ।
ਠੀਕ ਆ, ਆਹ ਵੱਛੀ ਇਹਦੀ। ਤਾਜ਼ੇ ਹੀ ਆ ਬੱਚੇ ਜਿਹੜੇ ਆ ਵੀ ਦੋ ਜਿਹੜੇ ਬੱਚੇ ਦਾ ਇਹ ਵੀ ਥੋੜਾ ਜਿਹਾ ਵੱਧ ਕਰਦੀ ਆ। ਤੇ ਕਿੰਨਾ ਮੁੱਲ ਜੇ ਵੀਰ ਜੀ ਇਹਦਾ ਫਿਰ?
ਜੈ ਜੀ ਹਰਪ੍ਰੀਤ ਭਾਜੀ ਦਾ ਮੁੱਲ ਤੇ ਇਹਦਾ ਕਰਦੇ ਤੀਹ ਹਜ਼ਾਰ ਤੇ ਪੰਜੀ ਦੀ ਦੇ ਦਈਏ ਹਰਪ੍ਰੀਤ ਭਾਈ।
ਪੰਜੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਦੱਸ ਦੋ ਤੁਸੀਂ ਜਿਸ ਤਰ੍ਹਾਂ ਕਹਿੰਦੇ ਉਸ ਤਰ੍ਹਾਂ ਕਰ ਲਓ।
ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ। ਦੋ ਹਜ਼ਾਰ ਛੱਡ ਦਈਏ ਫਿਰ ਹੁਣ।
ਲਾਸਟ ਤੇਈ ਦੀ ਛੋਟ ਹੀ ਹੋਊਗੀ ਤੇਈ ਹਜ਼ਾਰ ਚ, ਹਨਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਇੱਕ ਗਾਂ ਐਂਡ ਤੇ ਰਹਿ ਗਈ, ਚੰਗੇ ਕੱਦ ਕਾਠ ਵਾਲੀ ਆ। ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਵੀ ਭਾਜੀ ਨੌ ਕਿਲੋ ਜੇ ਦੁੱਧ,
ਅੱਛਾ, ਨੌ ਲੀਟਰ ਹੈਗਾ ਦੁੱਧ ਇਹਦੇ ਕੋਲ।
ਪੱਕਾ ਲੀਟਰ ਵਾਲਾ ਨੌ ਕਿਲੋ ਦੁੱਧ। ਇਹ ਵੀ ਹਜੇ ਹੁਣੇ ਆਈ ਹੈ ਚੋ ਕੇ ਹੀ, ਹਜੇ ਚੋ ਕੇ ਆਈ ਵੀ।
ਠੀਕ ਆ। ਤੇ ਕੱਦ ਕਾਠ ਚੰਗਾ ਨਾ ਇਸ ਤਰ੍ਹਾਂ ਇਹਦਾ?
ਇਹ ਹਰਪ੍ਰੀਤ ਭਾਜੀ ਗਾਂ ਬਣੀ ਵੀ ਡੇਢ ਮਹੀਨੇ ਦੀ ਹੈਗੀ। ਮੈਂ ਡਾਕਟਰ ਸਾਹਿਬ ਨੂੰ ਫੋਨ ਦਿਆਂ ਕਰਨਾ ਤੇ ਆਏ ਨਹੀਂ।
ਅੱਛਾ, ਠੀਕ ਆ, ਚਲੋ ਤੋਰੋ ਫਿਰ ਇਹਨੂੰ ਵੀ।
ਹਾਂਜੀ, ਬਾਕੀ ਆਪਾਂ ਚਲੋ ਇਸ ਤਰ੍ਹਾਂ ਹੀ ਹੁਣ ਦਵਾਂਗੇ, ਜੇ ਚੈੱਕ ਹੀ ਨਹੀਂ ਕਰਾਈ ਇਹਦੀ।
ਥਣ ਦੇਖ ਸਕਦੇ ਇਹਦੇ ਵੀ।
ਚੋਣ ਚੋਆ ਬੜਾ ਜ਼ਿਆਦਾ ਠੰਡੀ ਸੀ।
ਬਾਕੀ ਇਹ ਹੈ ਕਿ ਜੇ ਨੱਥਾਂ ਨੁੱਥਾਂ ਕੱਢੀਆਂ ਨਹੀਂ, ਉਸ ਤਰ੍ਹਾਂ ਹੀ ਜਿਹੜਾ ਜਿਸ ਤਰ੍ਹਾਂ ਪਿੱਛੋਂ ਆਈਆਂ ਜੇ ਉਸ ਤਰ੍ਹਾਂ ਹੀ ਆ ਜਿਹੜੀਆਂ।
ਹਜੇ ਆਇਆ ਹੀ ਇਹ ਮਾਲ।
ਇਹ ਝੱਪੂ ਝੱਪੂ ਪਾਉਣ ਵਾਲੇ ਆ। ਆ ਜਾਓ, ਲੈ ਆਓ ਜੀ,
ਬਾਹਰ ਕੱਢ ਦੀ।
ਆ ਜਾਓ, ਜਿੱਦ ਲੈ ਆਓ, ਉੱਧਰ ਲੈ ਆਓ। ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਹਰਪ੍ਰੀਤ ਭਾਜੀ ਵੀਹ ਹਜ਼ਾਰ ਜੀ।
ਅੱਛਾ,
ਹਾਂਜੀ, ਤੇ ਲਾਸਟ ਜਿਹੜੀ ਆਪਾਂ ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅਠਾਰਾਂ ਹਜ਼ਾਰ ਦੀ ਦੇ ਦੋਗੇ?
ਹਾਂਜੀ ਹਾਂਜੀ, ਸਤਾਰਾਂ ਦੀ ਦੇ ਦਾਂਗੇ ਹਰਪ੍ਰੀਤ ਭਾਜੀ।
ਚਲੋ ਵਿੱਚੋਂ ਛੋਟ ਛਾਟ ਕਰ ਦੋਗੇ। ਠੀਕ ਆ,
ਹਾਂ, ਬਸ ਇਹ ਚੋਂ ਛੋਟ ਹੀ ਕਰਾਂਗੇ ਜਿਹੜਾ ਰੁਪਈਆ ਸੌ।
ਠੀਕ ਆ।
ਹਾਂਜੀ, ਪੱਕਾ ਲੀਟਰ ਨੌ ਕਿਲੋ, ਭਾਵੇਂ ਕੋਈ ਵੀ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ, ਹਨਾ।
ਤੇ ਦੁੱਧ ਨੌ ਦਸ ਲੀਟਰ ਮੁੱਕ ਦੇ ਚਵਾ ਦੋ, ਨੌ ਲੀਟਰ ਪੱਕਾ ਦੁੱਧ ਜਿਹੜਾ। ਠੀਕ ਆ,
ਜਿਹੜਾ ਦੱਸਿਆ ਦੁੱਧ ਉਹੀ ਨਿਕਲੂ। ਇਹ ਵੀ ਪਿਛਲੇ ਘਰ ਦਾ ਹੀ ਆ, ਹਜੇ ਆਪਣੇ ਕੋਲ ਆਈਆਂ ਹੀ ਆ, ਅੱਧਾ ਘੰਟਾ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਬਸ ਵੀਰ ਜੀ ਇਹੋ ਹੀ ਆ ਵੀ ਚੋ ਚਵਾ ਕੇ ਆਪਣੀ ਤਸੱਲੀ ਕਰਕੇ ਖੜੋ, ਹਨਾ।
ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਖੜੋ ਹਨਾ।
ਹਾਂਜੀ।
ਠੀਕ ਹੈ ਜੀ। ਇੱਥੇ ਆਓ, ਆਪਣੀਆਂ ਸੂਈਆਂ ਜਿਹੜੀਆਂ ਉਹਨਾਂ ਦੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।